ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ ਤੇਰੇ ਪੈਰ ਦੀ ਮਿੱਟੀਭਾਗ ਸੋਲਾਂ। ਇਸ ਨੂੰ ਲਿਖਿਆ ਹੈ ਸ਼ੋਕਰਾ ਪੁਆਧੀ ਮੇਜਰ ਨੇ। ਪ੍ਰਾਈਵੇਸੀ ਲਈ ਪਾਤਰਾਂ ਦੇ ਨਾਮ ਬਦਲ ਦਿੱਤੇ ਗਏ ਹਨ। ਸਤਪਾਲ ਨੇ ਘਰ ਜਾ ਕੇ ਕੱਪੜੇ ਬਦਲੇ। ਉਦੋਂ ਤੱਕ ਮੁਖਤਿਆਰ ਕੌਰ ਨੇ ਚਾਹ ਬਣਾ ਦਿੱਤੀ। ਸਤਪਾਲ ਨੇ ਮੁਖਤਿਆਰ ਕੌਰ ਦੇ ਹੱਥੋਂ ਚਾਹ ਦਾ ਗਲਾਸ ਫੜਦਿਆਂ ਆਖਿਆ, "ਬੱਲੇ, ਹੋ ਗਈ ਲੋਟ ਫਿਰ?" ਮੁਖਤਿਆਰ ਕੌਰ ਬੋਲੀ, "ਜਿਹਦਾ ਤੇਰੇ ਵਰਗਾ ਪੁੱਤ ਹੋਵੇ, ਉਹ ਮਾਂ ਬਹੁਤੀ ਦੇਰ ਬਿਮਾਰ ਨਹੀਂ ਰਹਿ ਸਕਦੀ।" ਸਤਪਾਲ ਨੇ ਕਿਹਾ, "ਓ ਬੱਸ, ਤੂੰ ਸੈਂਟੀ ਨਾ ਹੋ ਬਹੁਤੀ।" ਸਤਪਾਲ ਅੰਦਰ ਗਿਆ ਤੇ ਆਪਣੇ ਬੈਗ 'ਚੋਂ ਫੋਨ ਕੱਢ ਕੇ ਲਿਆਇਆ। ਉਸਨੇ ਫੋਨ ਮੁਖਤਿਆਰ ਕੌਰ ਨੂੰ ਦਿੰਦਿਆਂ ਆਖਿਆ, "ਆਹ ਲੈ, ਤੇਰੇ ਲਈ ਨਵਾਂ ਫੋਨ ਲੈ ਕੇ ਆਇਆਂ। ਹੁਣ ਕੋਈ ਦਿੱਕਤ ਪਰੇਸ਼ਾਨੀ ਹੋਵੇ ਤਾਂ ਮੈਨੂੰ ਫੋਨ ਕਰ ਦਿਆ ਕਰ। ਮੇਰੇ ਸਿਰ 'ਤੇ ਆਰਾ ਵੀ ਧਰਿਆ ਹੋਵੇ, ਮੈਂ ਤਾਂ ਵੀ ਮਿੰਟੋ-ਮਿੰਟੀ ਆ ਜਾਇਆ ਕਰੂੰ।" ਮੁਖਤਿਆਰ ਕੌਰ ਬੋਲੀ, "ਪੁੱਤ, ਮੈਨੂੰ ਤਾਂ ਇਹ ਚਲਾਉਣਾ ਨਹੀਂ ਆਉਣਾ।" ਸਤਪਾਲ ਨੇ ਸੱਜਾ ਹੱਥ ਆਪਣੇ ਦਿਲ 'ਤੇ ਰੱਖਿਆ ਤੇ ਸਿਰ ਝੁਕਾ ਕੇ ਪੁੱਛਿਆ, "ਯੇ ਆਪਕੀ ਗੰਦੀ ਔਲਾਦ ਕਿਸ ਦਿਨ ਕਾਮ ਆਏਗੀ?" ਮੁਖਤਿਆਰ ਕੌਰ ਨੇ ਸਤਪਾਲ ਦੇ ਸਿਰ 'ਤੇ ਹੱਥ ਰੱਖ ਕੇ ਆਖਿਆ, "ਜੇ ਗੰਦੀ ਔਲਾਦ ਤੇਰੇ ਜਿਹੀ ਹੁੰਦੀ ਐ ਤਾਂ ਹਰ ਮਾਂ-ਪਿਓ ਨੂੰ ਗੰਦੀ ਔਲਾਦ ਹੀ ਮਿਲੇ।" ਸਤਪਾਲ ਨੇ ਕਿਹਾ, "ਤੂੰ ਫੇਰ ਸੈਂਟੀ ਹੋ ਗਈ। ਚੱਲ ਤੈਨੂੰ ਇਹਦਾ ਯੂਜ਼ ਕਰਨਾ ਸਿਖਾਵਾਂ।" ਉਹ ਦੋਵੇਂ ਮੰਜੇ 'ਤੇ ਬਹਿ ਗਏ। ਸਤਪਾਲ ਮੁਖਤਿਆਰ ਕੌਰ ਨੂੰ ਫੋਨ ਦੇ ਫੀਚਰ ਦੱਸੀ ਗਿਆ। ਮੁਖਤਿਆਰ ਕੌਰ ਬੋਲੀ, "ਪੁੱਤ, ਤੂੰ ਮੈਨੂੰ ਬੱਸ ਫੋਨ ਕਰਨਾ ਤੇ ਚੱਕਣਾ ਸਿਖਾ ਦੇ, ਬਾਕੀ ਚੀਜ਼ਾਂ ਤੋਂ ਮੈਂ ਕੀ ਲੈਣਾ।" ਸਤਪਾਲ ਨੇ ਕਿਹਾ, "ਜੇ ਨੱਚਣਾ ਤਾਂ ਵਾਲ ਖੋਲ੍ਹ ਕੇ ਨੱਚੇ, ਨਹੀਂ ਤਾਂ ਪਾਸੇ ਹੋ ਕੇ ਖੜ੍ਹੇ ਰਹੋ ਤੇ ਹੋਰਾਂ ਨੂੰ ਨੱਚਦੇ ਦੇਖੀ ਜਾਓ।" ਮੁਖਤਿਆਰ ਕੌਰ ਨੇ ਆਖਿਆ, "ਗੱਲਾਂ ਪਤਾ ਨਹੀਂ ਕਿੱਥੋਂ ਖੁਰਨ ਲੱਗ ਪਈਆਂ ਤੈਨੂੰ ਅੱਜ-ਕੱਲ੍ਹ।" ਸਤਪਾਲ ਬੋਲਿਆ, "ਜਦੋਂ ਦਾ ਬਾਹਰ ਜਾਣ ਲੱਗਿਆਂ, ਨਵੀਂ ਹਵਾ ਲੱਗੀ ਤੇ ਨਵੀਆਂ-ਨਵੀਆਂ ਗੱਲਾਂ ਆਉਣ ਲੱਗ ਪਈਆਂ। ਹਰ ਗੱਲ ਦਾ ਜਵਾਬ ਐ ਤੇਰੇ ਕੋਲ।" ਸਤਪਾਲ ਨੇ ਕਿਹਾ, "ਜਵਾਬ ਹੋਣਾ ਵੀ ਚਾਹੀਦਾ। ਚੱਲ ਮੈਂ ਗੁਰਬਾਜ ਕੋਲ ਚੱਲਿਆਂ, ਉਹ ਬੁਲਾਉਂਦਾ ਸੀ।" ਮੁਖਤਿਆਰ ਕੌਰ ਨੇ ਆਖਿਆ, "ਚੱਲ ਜਾ ਆ।" ਸਤਪਾਲ ਨੇ ਖਾਲੀ ਗਲਾਸ ਤੇ ਨਵਾਂ ਫੋਨ ਮੁਖਤਿਆਰ ਕੌਰ ਨੂੰ ਫੜਾ ਦਿੱਤਾ ਤੇ ਉੱਥੋਂ ਉੱਠ ਕੇ ਚਲਾ ਗਿਆ। ਗੁਰਬਾਜ ਬਾਹਰ ਸੜਕ ਦੇ ਕਿਨਾਰੇ ਕੁਰਸੀ ਡਾਹ ਕੇ ਬੈਠਾ ਸੀ। ਜਗਰੂਪ ਉਸ ਕੋਲ ਖੜ੍ਹਾ ਸੀ। ਸਤਪਾਲ ਵੀ ਉੱਥੇ ਜਾ ਕੇ ਖੜ੍ਹ ਗਿਆ। ਗੁਰਬਾਜ ਬੋਲਿਆ, "ਆ ਗਿਆ?" "ਨਾ-ਨਾ, ਹਾਲੇ ਕਿੱਥੇ, ਹਾਲੇ ਤਾਂ ਲਾਈਟਾਂ ਹੀ ਟੱਪਿਆਂ ਮੈਂ।" ਗੁਰਬਾਜ ਨੇ ਪੁੱਛਿਆ, "ਬੇਬੇ ਠੀਕ ਐ ਹੁਣ?" ਸਤਪਾਲ ਨੇ ਕਿਹਾ, "ਬੇਬੇ ਠੀਕ ਐ।
ਬਲਕੌਰਾ ਕਿਵੇਂ ਖੜ੍ਹੈ? ਕੰਮ ਹੈਨੀ ਕੋਈ ਅੱਜ?" ਜਗਰੂਪ ਨੇ ਆਖਿਆ। "ਕੰਮ ਦਾ ਤਾਂ ਔਖਾ ਹੋਇਆ ਪਿਐ, ਕੋਈ ਗਾਹਕ ਹੀ ਨਹੀਂ ਆਉਂਦਾ।" "ਤੈਨੂੰ ਕੀਹਨੇ ਕਿਹਾ ਸੀ ਪੰਗਾ ਲੈਣ ਨੂੰ? ਇਹ ਕੰਮ ਸ਼ਹਿਰਦਾਰੀ 'ਚ ਵਧੀਆ ਚੱਲਦੇ। ਇੱਥੇ ਤਾਂ ਮੂੰਗੀ-ਮਸਰੀ ਜੋਗੇ ਹੀ ਜੁੜਦੇ। ਜੇ ਸ਼ਾਹੀ ਪਨੀਰ ਖਾਣਾ ਤਾਂ ਬਾਹਰ ਨਿਕਲਣਾ ਹੀ ਪੈਣਾ।" ਜਗਰੂਪ ਨੇ ਕਿਹਾ। "ਸ਼ਹਿਰਾਂ 'ਚ ਕਿਰਾਇਆ ਬਹੁਤ ਹੁੰਦਾ ਯਾਰ, ਰੇਹੜੀ ਲਾ ਲੈ। ਆਪਣੇ ਲੋਕ ਪਿੱਛੇ ਪਤਾ ਕਿਉਂ ਨੇ? ਆਪਾਂ ਨੂੰ ਬਿਜ਼ਨਸ ਦਾ ਊੜਾ-ਆੜਾ ਨਹੀਂ ਆਉਂਦਾ। ਬਾਹਰਲਿਆਂ ਨੇ ਪੰਜਾਬ 'ਚ ਆ ਕੇ ਪੰਜਾਬ ਦੇ ਸਿਰੋਂ ਕੋਠੀਆਂ ਪਾ ਲਈਆਂ ਤੇ ਪੰਜਾਬ ਦੇ ਅਸਲ ਵਾਰਸਾਂ ਕੋਲੋਂ ਨਕਸ਼ਾ ਹੀ ਨਹੀਂ ਤਿਆਰ ਹੋਇਆ। ਹੁਣ ਦੁਕਾਨ ਤੋਂ ਰੇਹੜੀ 'ਤੇ ਆਊਂਗਾ ਤਾਂ ਲੋਕ ਕੀ ਕਹਿਣਗੇ?" ਗੁਰਬਾਜ ਬੋਲਿਆ। "ਤੂੰ ਕਮਾਉਣਾ ਲੋਕਾਂ ਲਈ ਐ ਜਾਂ ਆਪਣੇ ਲਈ?" ਜਗਰੂਪ ਨੇ ਕਿਹਾ। "ਛੱਡ ਪਰ੍ਹਾਂ ਯਾਰ, ਆਪੇ ਚੱਲ ਪਊ ਹੌਲੀ-ਹੌਲੀ। ਮੌਸਮ ਬਦਲ ਰਿਹਾ ਤਾਂ ਵੀ ਥੋੜ੍ਹਾ ਫ਼ਰਕ ਪਿਐ।" ਸਤਪਾਲ ਨੇ ਆਖਿਆ। "ਬੱਸ ਫੇਰ ਟਿਕਿਆ ਰਹਿ, ਸ਼ਿਕਾਇਤ ਨਾ ਕਰ ਫੇਰ।" "ਵੀਰੇ, ਉਸ ਪਿੰਡ 'ਚ ਜੁੱਤੀਆਂ ਦੀ ਦੁਕਾਨ ਖੋਲ੍ਹਣ ਦਾ ਕੋਈ ਫ਼ਾਇਦਾ ਨਹੀਂ, ਜਿੱਥੇ ਜੁੱਤੀ ਪਾਉਣ ਦਾ ਰਿਵਾਜ ਹੀ ਨਾ ਹੋਵੇ। ਬਿਜ਼ਨਸ ਕਰਨਾ ਤਾਂ ਪਹਿਲਾਂ ਬਿਜ਼ਨਸ ਦੇ ਬੇਸਿਕ ਸਿੱਖ ਲੈਣੇ ਚਾਹੀਦੇ। ਪਿੰਡਾਂ 'ਚ ਨਵੀਂ-ਨਵੀਂ ਚੀਜ਼ ਦਾ ਚਾਅ ਹੁੰਦਾ। ਜਿਵੇਂ ਲਾ ਲੈ ਕਿ ਪਿੰਡ 'ਚ ਢਾਈ ਸੌ ਘਰ ਨੇ, ਢਾਈ ਸੌ ਘਰ 'ਚੋਂ ਡੇਢ ਸੌ ਬੰਦੇ ਫਾਸਟ ਫੂਡ ਖਾਣ ਆਲੇ ਐ। ਉਹਨਾਂ ਨੇ ਮਹੀਨਾ ਪੂਰਾ ਮੇਲਾ ਲਾਈ ਰੱਖਣਾ। ਦੁਕਾਨਦਾਰ ਨੂੰ ਲੱਗਣਾ ਕਿ ਇੱਥੇ ਕੰਮ ਸੈੱਟ ਐ, ਪਰ ਅਗਲੇ ਹੀ ਮਹੀਨੇ ਉਹਨਾਂ ਨੇ ਖਾ-ਖਾ ਕੇ ਅੱਕ ਜਾਣਾ ਤੇ ਸੋਚਣਾ ਕਿ ਦੁਕਾਨ ਕਿਹੜਾ ਦੌੜਨ ਲੱਗੀ, ਹਫ਼ਤੇ ਪੰਦਰਾਂ ਦਿਨ 'ਚ ਇੱਕ-ਅੱਧੀ ਵਾਰ ਖਾ ਲਿਆ ਕਰਾਂਗੇ। ਪਿੰਡਾਂ 'ਚ ਪਤਾ ਤਾਂ ਹੈ ਤੈਨੂੰ ਕਿ ਲੋਕ ਕਿੰਨਾ ਕੁ ਫਾਸਟ ਫੂਡ ਪਸੰਦ ਕਰਦੇ ਨੇ। ਐਦਾਂ ਦਿਨੋਂ-ਦਿਨ ਗ੍ਰਾਫ਼ ਥੱਲੇ ਆਉਂਦਾ। ਸਮਝਿਆ ਜਾਂ ਨਹੀਂ?" ਗੁਰਬਾਜ ਨੇ ਕਿਹਾ। "ਇਹਦੇ ਕਹਿਣ ਦਾ ਮਤਲਬ ਕਿ ਪਿੰਡਾਂ 'ਚ ਬਿਜ਼ਨਸ ਦਾ ਗ੍ਰਾਫ਼ ਉੱਪਰੋਂ ਥੱਲੇ ਨੂੰ ਆਉਂਦਾ, ਸ਼ਹਿਰਦਾਰੀ 'ਚ ਗ੍ਰਾਫ਼ ਥੱਲਿਓਂ ਉੱਪਰ ਨੂੰ ਜਾਂਦਾ।" ਸਤਪਾਲ ਬੋਲਿਆ। "ਉਹ ਵੀ ਤਾਂ ਜਾਂਦਾ, ਜੇ ਤੁਹਾਡੇ ਪ੍ਰੋਡਕਟ 'ਚ ਦਮ ਹੋਵੇ। ਇਸ ਲਈ ਪਹਿਲਾਂ ਆਪਣੇ ਪ੍ਰੋਡਕਟ 'ਤੇ ਚੰਗੀ ਤਰ੍ਹਾਂ ਕੰਮ ਕਰ ਤੇ ਫੇਰ ਅੱਗੇ ਦਾ ਰੋਡਮੈਪ ਤਿਆਰ ਕਰ।" ਜਗਰੂਪ ਨੇ ਆਖਿਆ। "ਤੈਨੂੰ ਬੜੀ ਨੌਲੇਜ ਐ ਬਿਜ਼ਨਸ ਦੀ।" ਗੁਰਬਾਜ ਨੇ ਕਿਹਾ। "ਆਪਣਾ ਵੀਰ ਪਹਿਲਾਂ ਵਾਲ ਵੱਟੇ ਟੀਨ ਟਾਪੇ ਵੇਚਦਾ ਰਿਹਾ।" ਜਗਰੂਪ ਬੋਲਿਆ। "ਤੂੰ ਤਾਂ ਜਮਾਂ ਕੱਚੇ 'ਚ ਹੀ ਲਾ ਤਾ। ਲੈ ਸੱਚ ਕਹਿ ਰਿਹਾਂ, ਪੁੱਛ ਲੈ ਚਾਹੇ।" ਜਗਰੂਪ ਨੇ ਸਤਪਾਲ ਨੂੰ ਪੁੱਛਿਆ। "ਹੈਂ ਬਈ, ਸੱਚੀ ਗੱਲ ਐ?" ਸਤਪਾਲ ਨੇ ਕਿਹਾ। "ਤੂੰ ਸਾਲਿਆ ਅਫ਼ਰੀਕਾ ਤੋਂ ਆਇਆਂ? ਇੱਕ ਦੂਜੇ ਦੇ ਕੱਪੜੇ ਪਾ ਕੇ ਤਾਂ ਆਪਾਂ ਵੱਡੇ ਹੋਏ ਆਂ ਤੇ ਤੈਨੂੰ ਪਤਾ ਹੀ ਨਹੀਂ ਕੀ ਸੱਚ ਤੇ ਕੀ ਝੂਠ। ਊਈਂ ਬਕਵਾਸ ਮਾਰ ਰਿਹਾ ਇਹ।" ਮੈਂ।
ਜੱਥ ਨੂੰ ਮਿਲਣ ਤੋਂ ਪਹਿਲਾਂ ਕੋਰਾ ਵਿਹਲਾ ਸੀ। ਜਗਰੂਪ ਬੋਲਿਆ, "ਚੱਲ ਮੈਂ ਆਇਆ, ਦੁਕਾਨ 'ਤੇ ਕੋਈ ਆਇਆ ਲੱਗਦਾ।" "ਚੱਲ ਸ਼ੁਕਰ ਮਨਾ ਰੱਬ ਦਾ।" ਸਤਪਾਲ ਨੇ ਆਖਿਆ। ਜਗਰੂਪ ਆਪਣੀ ਦੁਕਾਨ 'ਤੇ ਚਲਾ ਗਿਆ। ਸਤਪਾਲ ਨੇ ਗੁਰਬਾਜ ਨੂੰ ਪੁੱਛਿਆ, "ਨਵਦੀਪ ਨਹੀਂ ਆਉਂਦਾ ਹੁਣ?" ਗੁਰਬਾਜ ਨੇ ਕਿਹਾ, "ਉਹ ਕੰਮ ਸਿੱਖਣ ਗਿਆ ਹੋਇਆ ਆਪਣੀ ਭੂਆ ਕੋਲ।" ਸਤਪਾਲ ਨੇ ਪੁੱਛਿਆ, "ਕਿਹੜਾ ਕੰਮ?" "ਇਲੈਕਟ੍ਰੀਸ਼ਨ ਦਾ।" ਸਤਪਾਲ ਬੋਲਿਆ, "ਇੱਥੇ ਇਲੈਕਟ੍ਰੀਸ਼ਨ ਥੋੜ੍ਹੇ ਨੇ, ਇੱਥੇ ਸਿੱਖ।" ਗੁਰਬਾਜ ਨੇ ਕਿਹਾ, "ਉਹ ਘੁੰਮਣਹੇੜਾ ਜਿਹਾ, ਬਾਹਰ ਰਹਿਣ ਦਾ ਸ਼ੌਂਕੀ ਐ ਉਹ। ਨਵਦੀਪ ਨੂੰ ਛੱਡ, ਆਫ਼ਿਸ ਆਲੀ ਬਾਰੇ ਦੱਸ।" ਸਤਪਾਲ ਨੇ ਆਖਿਆ, "ਉਹਦਾ ਨਾਂ ਕੋਮਲ ਐ, ਆਫ਼ਿਸ ਆਲੀ ਕੀ ਹੁੰਦਾ?" "ਚੱਲ ਕੋਮਲ ਬਾਰੇ ਦੱਸ ਫਿਰ।" ਸਤਪਾਲ ਨੇ ਕਿਹਾ, "ਤੂੰ ਅੱਜ-ਕੱਲ੍ਹ ਬੜੀ ਦਿਲਚਸਪੀ ਲੈ ਰਿਹਾਂ ਉਹਦੇ 'ਚ, ਕਰਾਵਾਂ ਤੇਰੀ ਗੱਲਬਾਤ ਉਸ ਨਾਲ?" ਗੁਰਬਾਜ ਬੋਲਿਆ, "ਓਏ ਨਾ-ਨਾ, ਉਹ ਤਾਂ ਤੇਰੀ ਅਮਾਨਤ ਐ, ਨਾਲੇ ਬਾਪੂ ਨੇ ਖਾਲੀ ਪੇਟ ਕੁੱਟਣਾ ਢਾਹ ਕੇ।" ਸਤਪਾਲ ਨੇ ਹੱਸ ਕੇ ਆਖਿਆ, "ਦੇਖ ਲੈ ਮਖਾਂ।" ਗੁਰਬਾਜ ਨੇ ਕਿਹਾ, "ਨਾ, ਉਹ ਤੇਰੀ ਐ, ਮੇਰੀ-ਮੂਰੀ ਕੋਈ ਨਹੀਂ। ਕੱਲ੍ਹ ਕਿਸ ਨੇ ਦੇਖਿਆ, ਕੀ ਪਤੈ ਕੀ ਹੋ ਜੇ।" ਗੁਰਬਾਜ ਬੋਲਿਆ, "ਫੋਟੋ ਹੈ ਉਹਦੀ?" ਸਤਪਾਲ ਨੇ ਕਿਹਾ, "ਫੋਟੋ ਮੈਂ ਕਿਉਂ ਰੱਖਣੀ ਉਹਦੀ, ਓਦਾਂ ਹੀ ਚਿਹਰਾ ਯਾਦ ਰੱਖਣ ਲਈ।" ਸਤਪਾਲ ਨੇ ਆਖਿਆ, "ਚਿਹਰਾ ਮੈਨੂੰ ਓਦਾਂ ਹੀ ਯਾਦ ਐ।" "ਬੱਸ ਫਿਰ, ਮਤਲਬ ਕੁਝ ਤਾਂ ਹੈ।" ਸਤਪਾਲ ਨੇ ਕਿਹਾ, "ਹੈ ਸਾਲਾ ਪਾਗਲ, ਰੋਜ਼ ਤਾਂ ਦੇਖਦਾਂ ਮੈਂ ਉਹਨੂੰ ਆਫ਼ਿਸ ਵਿੱਚ, ਚਿਹਰਾ ਤਾਂ ਯਾਦ ਆਪੇ ਰਹਿਣਾ।" ਗੁਰਬਾਜ ਬੋਲਿਆ, "ਮੰਨ ਨਾ ਮੰਨ, ਗੱਲ ਵਿੱਚੋਂ ਕੋਈ ਹੋਰ ਐ।" ਸਤਪਾਲ ਨੇ ਆਖਿਆ, "ਮੈਂ ਚੱਲਿਆਂ ਘਰ ਨੂੰ, ਤੂੰ ਸੋਚੀ ਜਾ ਬੈਠਾ ਕਿ ਕੀ ਹੋ ਸਕਦਾ। ਮੈਂ ਵੀ ਬੱਸ ਬੰਦ ਹੀ ਕਰਨ ਲੱਗਿਆਂ ਦੁਕਾਨ।" "ਚੱਲ ਠੀਕ ਐ, ਕੱਲ੍ਹ ਮਿਲਦੇ ਆਂ।" ਕਹਿ ਕੇ ਸਤਪਾਲ ਆਪਣੇ ਘਰ ਨੂੰ ਤੁਰ ਪਿਆ। ਗੁਰਬਾਜ ਨੇ ਕੁਰਸੀ ਚੁੱਕ ਕੇ ਅੰਦਰ ਰੱਖੀ ਤੇ ਦਿਨ ਦਾ ਸਾਰਾ ਹਿਸਾਬ-ਕਿਤਾਬ ਕਰਕੇ ਦੁਕਾਨ ਬੰਦ ਕਰ ਦਿੱਤੀ। ਤੇਰੇ ਨਾਂ ਹੋਈ ਗੱਲ ਦੀਆਂ ਹੁਣ ਗੱਲਾਂ ਚਾਰੇ ਪਾਸੇ ਨੇ, ਮੈਂ ਤਾਂ ਕਹਿਨਾਂ ਛੱਡ ਪਰ੍ਹਾਂ ਇਹ ਉਹੀ ਪੁਰਾਣੇ ਰਾਸੇ ਨੇ। ਤੂੰ ਤਾਂ ਅੱਜ ਦਾ ਸੋਚ ਰਹੀ, ਮੈਂ ਲੰਬੀ ਸੋਚੀ ਬੈਠਾ ਹਾਂ, ਪਹਿਲਾਂ ਵੀ ਇਸ ਪਿਆਰ ਨੇ ਮੇਰੇ ਤੋਂ ਖੋਹੇ ਹਾਸੇ ਨੇ। ਦੂਜੇ ਦਿਨ ਸਤਪਾਲ ਆਫ਼ਿਸ ਜਾ ਰਿਹਾ ਸੀ। ਬੱਸ ਸਟੈਂਡ 'ਤੇ ਸਤਵੀਰ ਖੜ੍ਹੀ ਸੀ। ਉਸ ਨੇ ਸਤਪਾਲ ਨੂੰ ਹੱਥ ਮਾਰਿਆ। ਸਤਪਾਲ ਨੇ ਮੋਟਰਸਾਈਕਲ ਰੋਕ ਲਿਆ। ਸਤਵੀਰ ਨੇ ਕਿਹਾ, "ਮੈਨੂੰ ਥੋੜ੍ਹਾ ਅੱਗੇ ਤੱਕ ਛੱਡ ਦੇਂਗਾ?" ਸਤਪਾਲ ਨੇ ਇੱਧਰ-ਉੱਧਰ ਦੇਖ ਕੇ ਆਖਿਆ, "ਛੱਡਣ ਆਲਾ ਕੰਮ ਤੇਰਾ, ਮੈਂ ਤਾਂ ਅੱਗੇ ਲਿਜਾ ਸਕਦਾਂ।"
ਸਤਵੀਰ ਨੇ ਨਜ਼ਰਾਂ ਝੁਕਾ ਲਈਆਂ। ਸਤਪਾਲ ਬੋਲਿਆ, "ਚੱਲ ਬਹਿ ਜਾ, ਦੱਸ ਦੀਂ ਜਿੱਥੇ ਉਤਰਨਾ।" ਸਤਵੀਰ ਸਤਪਾਲ ਦੇ ਮਗਰ ਬਹਿ ਗਈ। ਸਤਪਾਲ ਨੇ ਮੋਟਰਸਾਈਕਲ ਤੋਰ ਲਿਆ। ਥੋੜ੍ਹੀ ਦੂਰ ਜਾਂਦਿਆਂ ਹੀ ਸਤਵੀਰ ਨੇ ਪੁੱਛਿਆ, "ਸੱਚ ਦੱਸ, ਤੈਨੂੰ ਸੱਚੀਂ ਕਿਸੇ ਹੋਰ ਨਾਲ ਪਿਆਰ ਹੋ ਗਿਆ?" ਸਤਪਾਲ ਬੋਲਿਆ। "ਜਦ ਤੈਨੂੰ ਕਿਸੇ ਹੋਰ ਨਾਲ ਹੋ ਸਕਦਾ, ਫਿਰ ਮੈਨੂੰ ਕਿਉਂ ਨਹੀਂ ਹੋ ਸਕਦਾ?" ਸਤਬੀਰ ਨੇ ਕਿਹਾ। "ਮੈਨੂੰ ਕਿਸੇ ਨਾਲ ਪਿਆਰ ਨਹੀਂ ਹੋਇਆ।" ਸਤਪਾਲ ਨੇ ਆਖਿਆ। "ਝੂਠ ਨਾ ਬੋਲ, ਰਿਸ਼ਤਾ ਕਿਸੇ ਨਾਲ ਐਦਾਂ ਹੀ ਨਹੀਂ ਬਣ ਜਾਂਦਾ।" ਸਤਵੀਰ ਬੋਲੀ। "ਉਹ ਬੱਸ ਮੇਰੀ ਜਿੱਦ ਨੇ ਕਰਾਇਆ ਮੇਰੇ ਤੋਂ।" ਸਤਪਾਲ ਨੇ ਕਿਹਾ। "ਪਰ ਮੈਂ ਜੋ ਕਰ ਰਿਹਾਂ, ਚੰਗੀ ਤਰ੍ਹਾਂ ਸੋਚ ਸਮਝ ਕੇ ਕਰ ਰਿਹਾਂ।" "ਨਾਮ ਕੀ ਐ ਉਹਦਾ?" ਸਤਪਾਲ ਨੇ ਆਖਿਆ। "ਮੈਨੂੰ ਨਹੀਂ ਲੱਗਦਾ ਕਿ ਮੈਨੂੰ ਨਾਂ ਦੱਸਣ ਦੀ ਲੋੜ ਐ। ਤੇਰਾ ਉਸ ਨਾਲ ਕੋਈ ਲੈਣਾ-ਦੇਣਾ ਤਾਂ ਹੈ ਨਹੀਂ।" ਸਤਵੀਰ ਬੋਲੀ। "ਬੱਸ ਇੱਥੇ ਲਾਹ ਦੇ।" ਸਤਪਾਲ ਨੇ ਮੋਟਰਸਾਈਕਲ ਰੋਕਿਆ ਤੇ ਸਤਵੀਰ ਉਤਰ ਗਈ। ਸਤਵੀਰ ਨੇ ਕਿਹਾ, "thanks." Satpal ਨੇ ਆਖਿਆ, "Welcome. ਚੱਲ ਆਪਣਾ ਖ਼ਿਆਲ ਰੱਖੀਂ।" ਸਤਵੀਰ ਬੋਲੀ, "ਕਿਵੇਂ ਰੱਖਾਂ ਖ਼ਿਆਲ ਆਪਣਾ? ਮੇਰੇ ਖ਼ਿਆਲਾਂ 'ਚ ਤਾਂ ਅੱਜ-ਕੱਲ੍ਹ ਤੂੰ ਰਹਿੰਦਾ।" ਸਤਪਾਲ ਨੇ ਕਿਹਾ, "ਪਰ ਮੇਰੀ ਜ਼ਿੰਦਗੀ 'ਚ ਹੁਣ ਕੋਈ ਹੋਰ ਐ। ਤੂੰ ਆਪਣਾ ਖ਼ਿਆਲ ਆਪਣੇ 'ਚ ਰੱਖ।" ਸਤਬੀਰ ਨੇ ਆਖਿਆ। "ਨਹੀਂ ਰੱਖ ਹੁੰਦਾ। ਸਭ ਪਹਿਲਾਂ ਵਰਗਾ ਨਹੀਂ ਹੋ ਸਕਦਾ।" ਸਤਪਾਲ ਬੋਲਿਆ। "ਪਹਿਲਾਂ ਮੌਕਾ ਸੀ, ਪਰ ਹੁਣ ਤੇਰੇ ਨਾਲ ਵੀ ਕਿਸੇ ਦਾ ਨਾਂ ਜੁੜ ਚੁੱਕਿਆ ਤੇ ਮੇਰੀ ਜ਼ਿੰਦਗੀ 'ਚ ਵੀ ਕੋਈ ਹੋਰ ਆ ਗਈ। ਹੁਣ ਕੁਝ ਨਹੀਂ ਹੋ ਸਕਦਾ। ਹੁਣ ਜੋ ਹੈ ਉਸੇ 'ਚ ਖੁਸ਼ ਰਹਿ।" ਸਤਪਾਲ ਨੇ ਮੋਟਰਸਾਈਕਲ ਦੀ ਕਿੱਕ ਮਾਰਦਿਆਂ ਕਿਹਾ। "ਪਰ ਵਰ ਕੁਝ ਨਹੀਂ, ਮੈਂ ਲੇਟ ਹੋ ਰਿਹਾਂ। ਤੂੰ ਵੀ ਜਾ ਜਿਹੜੇ ਕੰਮ ਚੱਲੀ ਐਂ।" ਸਤਵੀਰ ਨੇ ਆਖਿਆ। "ਓਕੇ, ਚੱਲ ਬਾਏ।" ਸਤਪਾਲ ਉੱਥੋਂ ਤੁਰ ਪਿਆ। ਸਤਵੀਰ ਸੜਕ ਦੇ ਕਿਨਾਰੇ ਲੱਗੀ ਕੁਰਸੀ 'ਤੇ ਬਹਿ ਗਈ। ਉਸ ਨੇ ਆਪਣਾ ਚਿਹਰਾ ਚੁੰਨੀ ਨਾਲ ਢੱਕ ਲਿਆ ਤੇ ਬਿਨਾਂ ਆਵਾਜ਼ ਕੀਤੇ ਰੋਣ ਲੱਗ ਪਈ। ਕੁਝ ਨਵੀਆਂ ਗੱਲਾਂ ਤੇ ਕਈ ਪੁਰਾਣੀਆਂ ਯਾਦਾਂ ਨੇ ਉਸ ਦੀ ਚੁੰਨੀ ਗਿੱਲੀ ਕਰ ਛੱਡੀ। ਸਤਪਾਲ ਮੋਟਰਸਾਈਕਲ ਬੇਸਮੈਂਟ ਵਿੱਚ ਖੜ੍ਹਾ ਕੇ ਆਪਣੇ ਦਫ਼ਤਰ ਵਿੱਚ ਜਾ ਕੇ ਬੈਠ ਗਿਆ। ਉਸ ਨੇ ਪਾਣੀ ਪੀਤਾ ਤੇ ਉੱਠ ਕੇ ਬਾਹਰ ਚਲਾ ਗਿਆ। ਉਸ ਨੇ ਆਪਣੀ ਜੇਬ 'ਚੋਂ ਫ਼ੋਨ ਕੱਢਿਆ ਤੇ ਕੋਮਲ ਨੂੰ ਮਿਲਾਉਣ ਲੱਗ ਪਿਆ। ਕੋਮਲ ਨੇ ਫ਼ੋਨ ਨਹੀਂ ਚੁੱਕਿਆ। ਸਤਪਾਲ ਨੇ ਦੁਬਾਰਾ ਫ਼ੋਨ ਲਾਇਆ, ਪਰ ਇਸ ਵਾਰ ਵੀ ਕੋਮਲ ਨੇ ਫ਼ੋਨ ਨਹੀਂ ਚੁੱਕਿਆ। ਸਤਪਾਲ ਤੁਰਦਾ-ਤੁਰਦਾ ਇੱਕ ਜਗ੍ਹਾ ਰੁਕ ਗਿਆ। ਉਸ ਨੇ ਦੇਖਿਆ ਕਿ ਕੋਮਲ ਇੱਕ ਸੋਨੂ ਨਾਮ ਦੇ ਮੁੰਡੇ ਨਾਲ ਖੜ੍ਹੀ ਗੱਲਾਂ ਕਰ ਰਹੀ ਸੀ। ਸਤਪਾਲ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਉਹ ਚੁੱਪਚਾਪ ਉੱਥੋਂ ਵਾਪਸ ਮੁੜ ਗਿਆ ਅਤੇ ਆਪਣੇ ਦਫ਼ਤਰ ਵਿੱਚ ਜਾ ਕੇ ਬਹਿ ਗਿਆ। ਥੋੜ੍ਹੀ ਦੇਰ ਬਾਅਦ ਸਤਪਾਲ ਦੇ ਫ਼ੋਨ ਦੀ ਰਿੰਗ ਵੱਜੀ। ਕੋਮਲ ਦੀ ਕਾਲ ਆ ਰਹੀ ਸੀ। ਸਤਪਾਲ ਨੇ ਮੀਟਿੰਗ 'ਤੇ ਲਾ ਕੇ ਫ਼ੋਨ ਮੇਜ਼ 'ਤੇ ਰੱਖ ਦਿੱਤਾ। ਉਸ ਤੋਂ ਬਾਅਦ ਕੋਮਲ ਦੀਆਂ ਦੋ-ਤਿੰਨ ਕਾਲਾਂ ਆਈਆਂ, ਪਰ ਸਤਪਾਲ ਨੇ ਇੱਕ ਦਾ ਵੀ ਜਵਾਬ ਨਹੀਂ ਦਿੱਤਾ। ਕੋਮਲ ਦਫ਼ਤਰ ਵਿੱਚ ਹੀ ਆ ਗਈ। ਸਤਪਾਲ ਨੇ ਉਸ ਵੱਲ ਨਹੀਂ ਦੇਖਿਆ। ਕੋਮਲ ਨੇ ਪੁੱਛਿਆ, "ਸਰ, ਤੁਸੀਂ ਫ਼ੋਨ ਕਿਉਂ ਨਹੀਂ ਚੱਕ ਰਹੇ?" ਸਤਪਾਲ ਨੇ ਕੋਮਲ ਵੱਲ ਦੇਖਿਆ ਤੇ ਉਹ ਗੁੱਸੇ 'ਚ ਬੋਲਿਆ, "ਤੁਸੀਂ ਚੱਕਿਆ ਮੇਰਾ?" ਕੋਮਲ ਨੇ ਪੁੱਛਿਆ, "ਕੀ ਹੋਇਆ ਸਰ, ਗੁੱਸੇ 'ਚ ਕਿਉਂ ਹੋ? ਕੋਈ ਜ਼ਰੂਰੀ ਕੰਮ ਸੀ?" ਸਤਪਾਲ ਨੇ ਪੁੱਛਿਆ, "ਕਿੱਥੇ ਸੀ ਤੁਸੀਂ ਜਦ ਮੈਂ ਫ਼ੋਨ ਕਰ ਰਿਹਾ ਸੀ?" ਕੋਮਲ ਨੇ ਆਖਿਆ, "ਮੈਨੂੰ ਆਉਂਦੀ ਨੂੰ ਹੀ ਰਮਨ ਮੈਮ ਨੇ ਬੁਲਾ ਲਿਆ, ਫ਼ੋਨ ਸਾਈਲੈਂਟ ਹੀ ਰਹਿ ਗਿਆ।" ਸਤਪਾਲ ਬੋਲਿਆ, "ਝੂਠ ਕਿਉਂ ਬੋਲ ਰਹੇ ਹੋ?" "ਮੈਂ ਝੂਠ ਕਿਉਂ ਬੋਲੂੰਗੀ ਸਰ? ਤੁਸੀਂ ਰਮਨ ਮੈਮ ਤੋਂ ਪੁੱਛ ਲੈ ਜਾ ਕੇ, ਜੇ ਮੇਰੇ 'ਤੇ ਨਹੀਂ ਟਰੱਸਟ ਤਾਂ।" ਸਤਪਾਲ ਨੇ ਕਿਹਾ, "ਮੈਂ ਤਾਂ ਤੁਹਾਨੂੰ ਕਿਸੇ ਹੋਰ ਨਾਲ ਖੜ੍ਹੇ ਦੇਖਿਆ।" ਕੋਮਲ ਬੋਲੀ, "ਕਿਸ ਨਾਲ? ਸਰ, ਖੁੱਲ੍ਹ ਕੇ ਦੱਸੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?" ਸਤਪਾਲ ਨੇ ਆਖਿਆ, "ਮੇਰੇ ਕੋਲ ਟਾਈਮ ਨਹੀਂ ਫਾਲਤੂ ਦੀਆਂ ਗੱਲਾਂ ਲਈ, ਤੁਸੀਂ ਜਾਓ, ਆਪਣਾ ਕੰਮ ਕਰੋ।" ਕੋਮਲ ਨੇ ਕਿਹਾ, "ਪਰ ਮੈਨੂੰ ਵੀ ਤਾਂ ਪਤਾ ਲੱਗੇ ਕਿ ਤੁਹਾਨੂੰ ਇੱਕਦਮ ਇੰਨਾ ਗੁੱਸਾ ਕਿਉਂ ਆ ਗਿਆ ਮੇਰੇ 'ਤੇ?" ਸਤਪਾਲ ਬੋਲਿਆ, "ਤੁਸੀਂ ਨੌਕਰੀ ਕਰਨੀ ਹੈ?" ਕੋਮਲ ਨੇ ਪੁੱਛਿਆ। "ਇਹ ਕੈਸਾ ਸਵਾਲ ਹੋਇਆ ਸਰ?" ਸਤਪਾਲ ਨੇ ਆਖਿਆ। "ਦੱਸੋ, ਕਰਨੀ ਹੈ?" ਕੋਮਲ ਬੋਲੀ, "ਤੇ ਹੋਰ ਮੈਂ ਇੱਥੇ ਕੀ ਕਰਨ ਆਉਂਦੀ ਹਾਂ ਸਰ?" "ਫਿਰ ਜਾਓ ਤੇ ਆਪਣਾ ਕੰਮ ਕਰੋ। ਫਾਲਤੂ 'ਚ ਮੇਰੇ ਦਫ਼ਤਰ ਦੇ ਗੇੜੇ ਕੱਢਣ ਦੀ ਲੋੜ ਨਹੀਂ। ਮੈਨੂੰ ਕੁਝ ਚਾਹੀਦਾ ਹੋਇਆ ਤਾਂ ਮੈਂ ਗੁਰਪਾਲ ਨੂੰ ਕਹਿ ਦੂੰ।" "ਕੀ ਮਤਲਬ ਸਰ ਤੁਹਾਡਾ?" ਮੈਂ ਬਹੁਤੇ ਸਵਾਲ ਨਾ ਕਰੋ, ਆਪਣਾ ਕੰਮ ਕਰੋ।" "ਕੋਈ ਨਾ, ਠੀਕ ਹੈ ਸਰ।" ਬੋਲ ਕੇ ਕੋਮਲ ਖਿਝੇ ਮਨ ਨਾਲ ਬਾਹਰ ਨਿਕਲ ਗਈ। ਸਤਪਾਲ ਨੇ ਆਪਣਾ ਫ਼ੋਨ ਕੱਢਿਆ ਤੇ ਮਨ ਨੂੰ ਸ਼ਾਂਤ ਰੱਖਣ ਲਈ ਉਸ 'ਚ ਗੇਮ ਖੇਡਣ ਲੱਗ ਪਿਆ। ਦੁਪਹਿਰ ਹੋ ਗਈ ਸੀ। ਕੋਮਲ ਆਪਣਾ ਟਿਫਨ ਲੈ ਕੇ ਸਤਪਾਲ ਦੇ ਦਫ਼ਤਰ 'ਚ ਆ ਗਈ। ਸਤਪਾਲ ਮੇਜ਼ 'ਤੇ ਸਿਰ ਸੁੱਟੀ ਪਿਆ ਸੀ। ਕੋਮਲ ਨੇ ਉਸ ਨੂੰ ਪੁੱਛਿਆ, "ਸਰ, ਲੰਚ ਤਾਂ ਕਰ ਸਕਦੀ ਹਾਂ ਇੱਥੇ ਬਹਿ ਕੇ?" ਸਤਪਾਲ ਨੇ ਕੁਝ ਨਹੀਂ ਕਿਹਾ ਤੇ ਆਪਣੀ ਕੁਰਸੀ ਤੋਂ ਉੱਠ ਗਿਆ। ਕੋਮਲ ਬੋਲੀ, "ਹੁਣ ਕੀ ਹੋਇਆ ਸਰ?" ਸਤਪਾਲ ਨੇ ਕਿਹਾ, "ਤੁਸੀਂ ਖਾਓ ਰੋਟੀ ਬਹਿ ਕੇ, ਮੈਂ ਬਾਹਰ ਚੱਲਿਆ।" ਕੋਮਲ ਨੇ ਆਖਿਆ, "ਨਹੀਂ ਸਰ, ਤੁਸੀਂ ਬੈਠੋ, ਮੈਂ ਹੀ ਚਲੀ ਜਾਂਦੀ ਹਾਂ, ਨਹੀਂ ਆਉਂਦੀ ਤੁਹਾਡੇ ਆਫ਼ਿਸ ਵਿੱਚ।" "ਠੀਕ ਹੈ ਸਰ।" ਕੋਮਲ ਜਾਣ ਲੱਗੀ ਤਾਂ ਸਤਪਾਲ ਨੇ ਉਸ ਦੀ ਬਾਂਹ ਫੜ ਲਈ। ਕੋਮਲ ਬੋਲੀ, "ਸਰ, ਪਲੀਜ਼।" ਸਤਪਾਲ ਨੇ ਪੁੱਛਿਆ, "ਬੱਸ ਇੰਨਾ ਦੱਸ ਦੇ ਕਿ ਤੁਸੀਂ ਝੂਠ ਕਿਉਂ ਬੋਲਿਆ?" ਕੋਮਲ ਨੇ ਆਪਣੀ ਬਾਂਹ ਛੁਡਾ ਕੇ ਪੁੱਛਿਆ, "ਕਿਹੜਾ ਝੂਠ ਸਰ? ਮੈਨੂੰ ਪਤਾ ਵੀ ਤਾਂ ਲੱਗੇ। ਖੁੱਲ੍ਹ ਕੇ ਦੱਸੋਗੇ ਤਾਂ ਮੈਂ ਕੋਈ ਜਵਾਬ ਦੇਊਂਗੀ।" ਸਤਪਾਲ ਬੋਲਿਆ।
ਸੋਨੂੰ ਨਾਲ ਖੜ੍ਹੇ ਕੀ ਕਰਦੇ ਸੀ? ਉਹ ਅੱਛਾ, ਉਹ ਤਾਂ ਬੱਸ ਮੈਂ ਮੈਮ ਕੋਲੋਂ ਆ ਰਹੀ ਸੀ, ਉਹ ਰਸਤੇ 'ਚ ਮਿਲ ਗਿਆ। ਉਹਨੇ ਮੇਰਾ ਹਾਲ-ਚਾਲ ਪੁੱਛਿਆ, ਮੈਂ ਦੱਸਤਾ। ਬੱਸ ਫੇਰ ਉਹ ਆਪਣੇ ਦੁੱਖ-ਸੁੱਖ ਸਾਂਝੇ ਕਰਨ ਲੱਗ ਪਿਆ। ਸਤਪਾਲ ਨੇ ਕਿਹਾ। ਮੇਰੇ ਫ਼ੋਨ ਨਾਲੋਂ ਜ਼ਿਆਦਾ ਜ਼ਰੂਰੀ ਤੁਹਾਡੇ ਲਈ ਉਹਦੀਆਂ ਗੱਲਾਂ ਹੋ ਗਈਆਂ? ਤੁਸੀਂ ਕਹਿਣਾ ਕੀ ਚਾਹੁੰਦੇ ਹੋ ਸਰ? ਗੱਲ ਗੋਲ-ਗੋਲ ਕਿਉਂ ਘੁਮਾ ਰਹੇ ਓ? ਸਿੱਧਾ ਕਹੋ ਜੋ ਕਹਿਣਾ। ਸਿੱਧਾ-ਸਿੱਧਾ ਤਾਂ ਇਹ ਐ ਕਿ ਤੁਹਾਨੂੰ ਹੈਲਪ ਦੀ ਲੋੜ ਪਵੇ ਤਾਂ ਤੁਸੀਂ ਉਹਦੇ ਕੋਲ ਹੀ ਜਾਇਆ ਕਰੋ, ਮੇਰੇ ਕੋਲ ਆਉਣ ਦੀ ਲੋੜ ਨਹੀਂ। ਦੀਦੀ ਕਹਿੰਦਾ ਸੋਨੂੰ ਮੈਨੂੰ, ਮੈਂ ਵੀ ਵੀਰਾ ਕਹਿ ਕੇ ਗੱਲ ਕਰਦੀ ਆਂ ਉਹਦੇ ਨਾਲ। ਗਲਤਫ਼ਹਿਮੀ ਪਾਲਣ ਤੋਂ ਪਹਿਲਾਂ ਠੰਡੇ ਦਿਮਾਗ਼ ਨਾਲ ਮੇਰੇ ਤੋਂ ਪੁੱਛ ਤਾਂ ਲੈਂਦੇ। ਤੁਹਾਡੇ ਤੋਂ ਇਹ ਉਮੀਦ ਨਹੀਂ ਸੀ ਸਰ, ਤੁਸੀਂ ਤਾਂ ਮਿੰਟ 'ਚ ਮੇਰੇ ਬਾਰੇ ਗਲਤ ਸੋਚ ਲਿਆ। ਸਤਪਾਲ ਬੋਲਿਆ। ਮੈਂ ਕਿਵੇਂ ਮੰਨ ਲਵਾਂ ਕਿ ਉਹ ਤੁਹਾਨੂੰ ਦੀਦੀ ਕਹਿੰਦਾ? ਕੋਮਲ ਨੇ ਪੁੱਛਿਆ। ਮੈਂ ਤੁਹਾਨੂੰ ਯਕੀਨ ਦਿਵਾਉਣ ਲਈ ਕੀ ਕਰਾਂ ਦੱਸੋ? ਵੈਸੇ ਵੀ ਤੁਹਾਨੂੰ ਕਿਉਂ ਬੁਰਾ ਲੱਗਿਆ ਮੇਰਾ ਕਿਸੇ ਮੁੰਡੇ ਨਾਲ ਗੱਲ ਕਰਨਾ? ਸਤਪਾਲ ਨੇ ਕਿਹਾ। ਪਤਾ ਨਹੀਂ, ਤੁਸੀਂ ਰੋਟੀ ਖਾਓ ਆਪਣੀ। ਕੋਮਲ ਨੇ ਆਖਿਆ। ਨਹੀਂ ਖਾਣੀ, ਭੁੱਖ ਮਰ ਗਈ ਮੇਰੀ। ਸਤਪਾਲ ਬੋਲਿਆ। ਤੁਹਾਡੀ ਮਰਜ਼ੀ, ਨਹੀਂ ਖਾਣੀ ਤਾਂ ਨਾ ਖਾਓ, ਮੈਂ ਖਾ ਲੂੰਗੀ ਰੋਟੀ। ਪਰ ਪਹਿਲਾਂ ਦੱਸੋ ਕਿ ਤੁਹਾਡੇ ਦਿਲ ਤੇ ਦਿਮਾਗ਼ ਵਿੱਚ ਕੀ ਚੱਲ ਰਿਹਾ? ਸਤਪਾਲ ਨੇ ਕਿਹਾ। ਭੁੱਖ ਹੈ ਤਾਂ ਖਾ ਲਓ ਰੋਟੀ, ਨਹੀਂ ਭੁੱਖ ਤਾਂ ਰਹਿਣ ਦਿਓ। ਮੇਰੇ ਦਿਲ-ਦਿਮਾਗ਼ ਵਿੱਚ ਕੁਝ ਨਹੀਂ ਚੱਲ ਰਿਹਾ। ਕੋਮਲ ਨੇ ਆਖਿਆ। ਤੁਸੀਂ ਅੱਜ ਮੇਰੇ ਬਾਰੇ ਬਹੁਤ ਗਲਤ ਅੰਦਾਜ਼ਾ ਲਾਇਆ ਸਰ। ਸਤਪਾਲ ਬੋਲਿਆ। ਜਦੋਂ ਝੂਠ ਬੋਲਣਾ ਤਾਂ ਬੰਦਾ ਹੋਰ ਕਰ ਵੀ ਕੀ ਸਕਦਾ? ਬੰਦਾ ਪੁੱਛ ਵੀ ਸਕਦਾ, ਆਪਣਾ ਸ਼ੱਕ ਦੂਰ ਕਰ ਵੀ ਸਕਦਾ। ਵੈਸੇ ਵੀ ਮੈਂ ਕੋਈ ਝੂਠ ਨਹੀਂ ਬੋਲਿਆ। ਤੁਹਾਨੂੰ ਨਹੀਂ ਯਕੀਨ ਮੇਰੇ 'ਤੇ ਤਾਂ ਮੈਂ ਇਸ ਵਿੱਚ ਕੀ ਕਰ ਸਕਦੀ ਹਾਂ? ਮੈਂ ਤਾਂ ਕਹਿ ਰਹੀ ਆਂ ਕਿ ਇੱਕ ਵਾਰ ਰਮਨ ਮੈਮ ਤੋਂ ਪੁੱਛ ਲਓ। ਸਤਪਾਲ ਨੇ ਕਿਹਾ। ਮੈਂ ਕਿਸੇ ਤੋਂ ਕੁਝ ਨਹੀਂ ਪੁੱਛਣਾ, ਇੰਨਾ ਵਿਹਲਾ ਨਹੀਂ। ਕੋਮਲ ਬੋਲੀ। Okay sir. ਕੋਮਲ ਜਾਣ ਲੱਗੀ ਤਾਂ ਸਤਪਾਲ ਨੇ ਆਖਿਆ, ਕੱਲ੍ਹ ਤੋਂ ਆਪਣਾ ਪ੍ਰੋਪਰ ਯੂਨੀਫਾਰਮ 'ਚ ਆਇਓ। ਮੇਰੇ ਵੱਲੋਂ ਕਿਸੇ ਨਾਲ ਹੁਣ ਕੋਈ ਲਿਹਾਜ਼ ਨਹੀਂ ਕੀਤਾ ਜਾਊਗਾ। ਓਕੇ ਸਰ, ਆਖ ਕੇ ਕੋਮਲ ਚਲੀ ਗਈ। ਸਤਪਾਲ ਕੁਰਸੀ 'ਤੇ ਆਪਣਾ ਸਿਰ ਸਿੱਟ ਕੇ ਬਹਿ ਗਿਆ। ਆਪਾਂ ਦੋਵੇਂ ਸਹੀ ਆਂ ਤਾਂ ਫਿਰ ਤੀਜੇ ਤੋਂ ਕੀ ਪੁੱਛਣਾ ਏ? ਹਾਲੇ ਤਾਂ ਸ਼ੁਰੂਆਤ 'ਚ ਨਾਂ, ਖ਼ੌਰੇ ਕਿੰਨੀ ਵਾਰੀ ਰੁੱਸਣਾ ਏ।
ਕਿੰਨੀ ਵਾਰੀ ਡਿੱਗ ਕੇ ਤੇਰੇ ਹੱਥ ਨੂੰ ਫੜ ਕੇ ਉੱਠਣਾ ਏ। ਕੀ ਪਤਾ ਅਸੀਂ ਜੁੜਨ ਤੋਂ ਪਹਿਲਾਂ ਕਿੰਨੀ ਵਾਰੀ ਟੁੱਟਣਾ ਏ। ਸਤਪਾਲ ਥੋੜ੍ਹੀ ਦੇਰ ਬਾਅਦ ਆਪਣੀ ਕੁਰਸੀ ਤੋਂ ਉੱਠਿਆ ਤੇ ਉਸ ਨੇ ਆਪਣੀ ਜੇਬ 'ਚੋਂ ਬਟੂਆ ਕੱਢ ਕੇ ਉਸ ਨੂੰ ਖੋਲ੍ਹ ਕੇ ਵੇਖਿਆ। ਉਸ ਵਿੱਚ ਕੁਝ ਪੈਸੇ ਪਏ ਸਨ। ਉਸ ਨੇ ਬਟੂਆ ਜੇਬ 'ਚ ਪਾ ਕੇ ਪਾ ਲਿਆ। ਪਾਣੀ ਦਾ ਘੁੱਟ ਭਰ ਕੇ ਉਹ ਆਪਣੇ ਦਫ਼ਤਰ 'ਚੋਂ ਬਾਹਰ ਨਿਕਲ ਗਿਆ। ਉਸ ਨੂੰ ਪਤਾ ਸੀ ਕਿ ਕੋਮਲ ਨੇ ਹੁਣ ਉਸਦਾ ਫੋਨ ਨਹੀਂ ਚੁੱਕਣਾ, ਇਸ ਲਈ ਉਹ ਕੋਮਲ ਨੂੰ ਲੱਭਣ ਚਲਾ ਗਿਆ। ਕੋਮਲ ਸਤਪਾਲ ਨੂੰ ਰਸਤੇ ਵਿੱਚ ਹੀ ਮਿਲ ਗਈ। ਉਹ ਤੁਰੀ ਜਾ ਰਹੀ ਸੀ। ਸਤਪਾਲ ਉਹਦੇ ਰਸਤੇ 'ਚ ਖੜ੍ਹ ਗਿਆ। ਕੋਮਲ ਬਿਨਾਂ ਬੋਲੇ ਦੂਜੇ ਪਾਸੇ ਨੂੰ ਨਿਕਲਣ ਲੱਗੀ ਤਾਂ ਸਤਪਾਲ ਉੱਧਰ ਨੂੰ ਹੋ ਗਿਆ। ਕੋਮਲ ਬੋਲੀ, "ਮੈਨੂੰ ਜਾਣ ਦਿਓ ਸਰ।" ਸਤਪਾਲ ਨੇ ਆਖਿਆ, "ਰੋਟੀ ਖਾ ਲਈ ਤੁਸੀਂ ਜਾਂ ਨਹੀਂ?" "ਜੀ ਨਹੀਂ।" ਸਤਪਾਲ ਨੇ ਪੁੱਛਿਆ, "ਸਮੋਸੇ ਖਾਓਗੇ?" "ਜੀ ਨਹੀਂ।" ਸਤਪਾਲ ਬੋਲਿਆ, "ਮੈਂ ਤੁਹਾਨੂੰ ਭੁੱਖੇ ਨਹੀਂ ਦੇਖ ਸਕਦਾ।" ਕੋਮਲ ਨੇ ਕਿਹਾ, "ਮੈਨੂੰ ਭੁੱਖ ਹੈ ਨਹੀਂ ਸਰ।" ਸਤਪਾਲ ਨੇ ਆਖਿਆ, "ਜੇ ਮੈਂ ਕਹਾਂ ਕਿ ਜੋ ਮੈਂ ਬੋਲਿਆ ਉਸ ਲਈ ਸੌਰੀ?" ਕੋਮਲ ਬੋਲੀ, "ਫੇਰ ਵੀ ਨਹੀਂ। ਹਰ ਵਾਰ ਦਾ ਤੁਹਾਡਾ ਇਹੀ ਐ, ਹਰ ਵਾਰ ਤੁਸੀਂ ਮੈਨੂੰ ਹਰਟ ਕਰਕੇ ਸੌਰੀ ਬੋਲ ਦਿੰਦੇ ਹੋ।" ਸਤਪਾਲ ਨੇ ਕਿਹਾ। "ਦੇਖ ਲਓ, ਨਾ ਤਾਂ ਮੈਂ ਸੌਰੀ ਜਣੇ-ਖਣੇ ਨੂੰ ਬੋਲਦਾਂ ਤੇ ਨਾ ਹੀ ਮੈਂ ਜਣੇ-ਖਣੇ ਨੂੰ ਕੁਝ ਖਾਣ ਲਈ ਆਫ਼ਰ ਕਰਦਾਂ।" ਕੋਮਲ ਨੇ ਆਖਿਆ। "ਪਰ ਮੈਂ ਜਣੀ-ਖਣੀ ਹੀ ਆਂ ਸਰ।" ਸਤਪਾਲ ਬੋਲਿਆ। "ਆਪਾਂ ਬਹਿ ਕੇ ਗੱਲ ਕਰਦੇ ਆਂ, ਆਫ਼ਿਸ ਵਿੱਚ ਆਜੋ ਮੇਰੇ।" "ਨਹੀਂ ਜੀ, ਤੁਸੀਂ ਆਪ ਹੀ ਕਿਹਾ ਕਿ ਮੈਂ ਤੁਹਾਡੇ ਆਫ਼ਿਸ ਵਿੱਚ ਨਾ ਆਵਾਂ। ਮੇਰੀਆਂ ਗੱਲਾਂ ਨੂੰ ਸੀਰੀਅਸ ਨਾ ਲਿਆ ਕਰੋ, ਮੈਨੂੰ ਦੌਰੇ ਪੈਂਦੇ।" ਕੋਮਲ ਨੇ ਕਿਹਾ। "ਸਰ, ਮੈਂ ਮਜ਼ਾਕ ਦੇ ਮੂਡ ਵਿੱਚ ਬਿਲਕੁਲ ਵੀ ਨਹੀਂ ਹੈਗੀ। ਅੱਜ ਉਹ ਹੋਇਆ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ। ਪਰ ਦੇਖ ਲਓ, ਅੱਜ ਮੈਂ ਰੋਈ ਨਹੀਂ।" ਸਤਪਾਲ ਨੇ ਆਖਿਆ। "ਮੈਂ ਚਾਹੁੰਦਾ ਵੀ ਨਹੀਂ ਕਿ ਤੁਸੀਂ ਰੋਵੋ। ਤੁਸੀਂ ਕੋਈ ਕਸਰ ਵੀ ਨਹੀਂ ਛੱਡੀ।" ਸਤਪਾਲ ਬੋਲਿਆ। "ਤਾਂ ਹੀ ਕਹਿ ਰਿਹਾਂ ਕਿ ਬਹਿ ਕੇ ਗੱਲ ਕਰਦੇ ਆਂ। ਐਦਾਂ ਧੁੱਪਾਂ 'ਚ ਖੜ੍ਹ ਕੇ ਤੁਸੀਂ ਤੁਸੀਂ ਹੋਰ ਗਰਮ ਹੋ ਜਾਣਾ।" ਕੋਮਲ ਨੇ ਕਿਹਾ। "ਮੈਂ ਕਿਤੇ ਨਹੀਂ ਜਾਣਾ ਸਰ, ਤੁਸੀਂ ਜਾਓ ਸਰ।" ਸਤਪਾਲ ਨੇ ਆਖਿਆ। "ਯਾਰ, ਤੁਸੀਂ ਮੰਨ ਕਿਉਂ ਨਹੀਂ ਰਹੇ? ਮੈਂ ਤੁਹਾਨੂੰ ਦੁਖੀ ਨਹੀਂ ਸੀ ਕਰਨਾ ਚਾਹੁੰਦਾ। ਉਹ ਤਾਂ ਪਤਾ ਨਹੀਂ ਕਿਵੇਂ ਹੋ ਗਿਆ। ਤੁਹਾਡੀ ਆਪਣੀ ਜ਼ਿੰਦਗੀ ਤੇ ਮੇਰੀ ਆਪਣੀ। ਮੈਨੂੰ ਤੁਹਾਡੀ ਲਾਈਫ਼ 'ਚ ਦਖ਼ਲ-ਅੰਦਾਜ਼ੀ ਕਰਨ ਦਾ ਕੋਈ ਹੱਕ ਨਹੀਂ।" ਕੋਮਲ ਬੋਲੀ। "ਦਖ਼ਲ-ਅੰਦਾਜ਼ੀ ਨਹੀਂ ਸੀ ਇਹ। ਇਹ ਤੁਸੀਂ ਕਰੈਕਟਰ ਸਰਟੀਫਿਕੇਟ ਦੇ ਰਹੇ ਸੀ ਮੈਨੂੰ। ਬੰਦੇ ਦੇ ਦਿਲ 'ਚ ਕੁਝ ਹੋਵੇ ਤਾਂ ਖੁੱਲ੍ਹ ਕੇ ਦੱਸੇ। ਹੱਕ ਜਤਾ ਕੇ ਸ਼ੱਕ ਕਰੋ ਬੰਦਾ ਤਾਂ ਮੰਨ ਵੀ ਸਕਦੇ ਆਂ, ਪਰ ਐਦਾਂ।
ਬੋਲਣਾ ਮੈਨੂੰ ਇਲਜ਼ਾਮ ਹੀ ਲੱਗਿਆ। ਕਾਹਦਾ ਇਲਜ਼ਾਮ? ਇਹੀ ਕਿ ਮੈਂ ਕਿਸੇ ਵੀ ਮੁੰਡੇ ਨਾਲ। ਸਤਪਾਲ ਨੇ ਪੁੱਛਿਆ। ਕਿਸੇ ਵੀ ਮੁੰਡੇ ਨਾਲ ਕੀ? ਕੋਮਲ ਬੋਲੀ, ਤੁਹਾਨੂੰ ਸਭ ਪਤੈ ਕਿ ਮੈਂ ਕੀ ਕਹਿਣਾ ਚਾਹੁੰਦੀ ਹਾਂ। ਕਿਸੇ ਹੋਰ ਮੁੰਡੇ ਬਾਰੇ ਸੋਚਿਆ ਵੀ ਤਾਂ ਮੇਰੇ ਤੋਂ ਬੁਰਾ ਕੋਈ ਵੀ ਨਹੀਂ ਹੋਊਗਾ। ਕੋਮਲ ਨੇ ਹੈਰਾਨਗੀ ਜ਼ਾਹਿਰ ਕਰਦਿਆਂ ਪੁੱਛਿਆ, ਇਹ ਕੀ ਸੀ ਹੁਣ ਸਰ? ਸਤਪਾਲ ਨੇ ਇੱਧਰ-ਉੱਧਰ ਦੇਖਿਆ ਤੇ ਫਿਰ ਥੱਲੇ ਦੇਖਦਿਆਂ ਆਖਿਆ, ਇਹ ਮੈਂ ਤਾਂ ਕਿਹਾ ਕਿ ਅੱਜ-ਕੱਲ੍ਹ ਦੇ ਮੁੰਡੇ ਠੀਕ ਨਹੀਂ। ਉਹਨਾਂ ਦੀਆਂ ਅੱਖਾਂ ਉਹਨਾਂ ਦੇ ਸ਼ਬਦਾਂ ਦਾ ਸਾਥ ਨਹੀਂ ਦਿੰਦੀਆਂ। ਕੋਮਲ ਬੋਲੀ, ਫੇਰ ਤਾਂ ਤੁਸੀਂ ਵੀ ਅੱਜ-ਕੱਲ੍ਹ ਦੇ ਮੁੰਡੇ ਓਂ। ਤੁਸੀਂ ਵੀ ਕੁੜੀਆਂ 'ਚ ਉਹੀ ਦੇਖਦੇ ਓਂ ਜੋ ਹੋਰ ਮੁੰਡੇ ਦੇਖਦੇ ਨੇ। ਸਤਪਾਲ ਨੇ ਕਿਹਾ, ਮੈਂ ਤਾਂ ਸਕੈਨ ਕਰ ਲੈਨਾਂ। ਛੀ ਸਰ, ਤੁਸੀਂ ਕਿੰਨੇ ਗੰਦੇ ਓਂ। ਮੈਂ ਨਹੀਂ ਆਇਆ ਕਰਨਾ ਤੁਹਾਡੇ ਸਾਹਮਣੇ। ਕੀ ਪਤਾ ਮੇਰੇ 'ਚ ਉਹ ਕੀ ਦੇਖਦੇ ਹੋਣੇ। ਸਤਪਾਲ ਨੇ ਆਖਿਆ, ਨਾਲੇ ਤੁਸੀਂ ਪਿਆਰ ਦਾ ਦਾਅਵਾ ਕਰਦੇ ਓਂ। ਪਿਆਰ 'ਚ ਆਹ ਛੀ-ਪੁਣਾ ਨਹੀਂ ਹੁੰਦਾ। ਸਤਪਾਲ ਹੱਸ ਕੇ ਬੋਲਿਆ, ਕੀ ਬੋਲੀ ਜਾ ਰਹੇ ਓਂ ਤੁਸੀਂ ਆਪਣੇ ਸੁਪਰਵਾਈਜ਼ਰ ਦੇ ਮੂਹਰੇ? ਹਾਂਜੀ, ਤੇ ਹੋਰ ਕੀ ਕਹਾਂ? ਸਤਪਾਲ ਨੇ ਕਿਹਾ। ਮੈਂ ਮਜ਼ਾਕ ਕਰਦਾਂ, ਊਈਂ ਨਾ ਮੇਰੇ ਬਾਰੇ ਗਲਤ ਸੋਚੀ ਜਾਇਓ। ਮੈਂ ਤਾਂ ਉਸਨੂੰ ਕਦੇ ਗਲਤ ਨਜ਼ਰ ਨਾਲ ਨਹੀਂ ਦੇਖਿਆ, ਤੁਹਾਨੂੰ ਕੀ ਦੇਖੂੰਗਾ। ਹਾਂ, ਪਰ ਤੁਸੀਂ ਸੋਹਣੇ ਬਹੁਤ ਹੋ। ਇਹ ਗੱਲ ਕੋਈ ਝੁਠਲਾ ਨਹੀਂ ਸਕਦਾ। ਕੋਮਲ ਬੋਲੀ, ਹੁਣ ਮੈਂ ਯਕੀਨ ਨਹੀਂ ਕਰ ਸਕਦੀ। ਸਤਪਾਲ ਨੇ ਆਖਿਆ, ਨਾ ਕਰੋ, ਚਲੋ ਸਮੋਸੇ ਖਾਣ ਚੱਲੀਏ। ਕੋਮਲ ਨੇ ਕਿਹਾ, ਮੈਂ ਨਹੀਂ ਜਾਣਾ ਕਿਤੇ ਵੀ। ਸਰ ਗੁੱਸਾ ਉਤਰਿਆ ਨਹੀਂ? ਕੋਮਲ ਬੋਲੀ, ਤੁਸੀਂ ਮੇਰੀ ਜਗ੍ਹਾ ਹੁੰਦੇ ਫੇਰ ਪਤਾ ਲੱਗਦਾ। ਸਤਪਾਲ ਨੇ ਆਖਿਆ, ਛੱਡੋ ਵੀ ਯਾਰ, ਸਮੋਸੇ ਨਹੀਂ ਖਾਣੇ ਤਾਂ ਕੁਝ ਹੋਰ ਖਾ ਲਿਓ। ਤੁਸੀਂ ਚੱਲੋ ਤਾਂ ਸਹੀ। ਨਹੀਂ ਜੀ, ਤੁਸੀਂ ਜਾਓ। ਕਹਿ ਕੇ ਕੋਮਲ ਉੱਥੋਂ ਚਲੀ ਗਈ। ਸਤਪਾਲ ਨੇ ਆਪਣੀ ਗੱਲ੍ਹ ਖੁਜਾਈ ਤੇ ਆਪਣੇ ਦਫ਼ਤਰ ਵਿੱਚ ਚਲਾ ਗਿਆ। ਸ਼ਾਮ ਨੂੰ ਛੁੱਟੀ ਕਰਕੇ ਸਤਪਾਲ ਜਦੋਂ ਘਰ ਪਹੁੰਚਿਆ ਤਾਂ ਉਸ ਦਾ ਚਾਚਾ ਮੰਜੇ 'ਤੇ ਬੈਠਾ ਚਾਹ ਪੀ ਰਿਹਾ ਸੀ। ਸੁੱਖੇ ਨੇ ਸਤਪਾਲ ਨੂੰ ਦੇਖ ਕੇ ਆਖਿਆ, ਜਦੋਂ ਦਾ ਡਿਊਟੀ 'ਤੇ ਜਾਣ ਲੱਗਿਐਂ, ਦਿਖਦਾ ਹੀ ਨਹੀਂ। ਸਤਪਾਲ ਉਸ ਕੋਲ ਆ ਕੇ ਬੋਲਿਆ, ਕੀ ਦੱਸਾਂ ਯਾਰ ਚਾਚੇ, ਟੈਮ ਹੀ ਨਹੀਂ ਲੱਗਦਾ ਹੋਣਾ। ਸੁੱਖੇ ਨੇ ਕਿਹਾ, ਚੱਲ ਵਧੀਆ ਹੀ ਐ, ਅਵਾਰਾਗਰਦੀ ਤੋਂ ਤਾਂ ਬਚਿਆ ਹੋਇਐਂ। ਅਸੀਂ ਤਾਂ ਵਿਹਲੇ ਆਂ, ਕਦੇ ਕਿਸੇ ਦੇ ਘਰ ਦੀ ਚਾਹ ਪੀ ਲਈ ਤੇ ਕਦੇ ਕਿਸੇ ਦੇ ਘਰ ਦੀ। ਸਤਪਾਲ ਨੇ ਆਖਿਆ, ਚਾਹ ਜਿੰਨੀ ਮਰਜ਼ੀ ਕਹੋਂ ਤਾਂ ਡਰੰਮ ਭਰ ਕੇ ਤੇਰੇ ਘਰ ਰੱਖ ਆਇਆ ਕਰਾਂ ਡੇਲੀ। ਸੁੱਖਾ ਬੋਲਿਆ, ਬੱਸ ਤੂੰ ਕਹਿ ਤਾ ਐਨਾ ਬਹੁਤ ਐ। ਅੰਦਰੋਂ ਮੁਖਤਿਆਰ ਕੌਰ ਆਈ। ਸਤਪਾਲ ਨੇ ਉਸ ਨੂੰ ਪੁੱਛਿਆ, ਲੋਟ ਐਂ ਬੇਬੇ? ਮੁਖਤਿਆਰ ਕੌਰ ਨੇ ਕਿਹਾ, ਹੁਣ ਤਾਂ ਚੰਗੀ ਭਲੀ ਆਂ। ਚੱਲ ਵਧੀਆ। ਸੁੱਖਾ ਗਲਾਸ ਖਾਲੀ ਕਰਕੇ ਬੋਲਿਆ। ਚਲੋ ਮੈਂ ਚੱਲਦਾਂ, ਘਰੇ ਜਾ ਕੇ ਦੋ ਤਿੰਨ ਕੰਮ ਕਰਨੇ। ਸਤਪਾਲ ਨੇ ਕਿਹਾ। ਹਾਲੇ ਹੁਣ ਤਾਂ ਮੈਂ ਆਇਆਂ, ਦੋ ਚਾਰ ਮਿੰਟ ਬਹਿ ਜਾ। ਸੁੱਖੇ ਨੇ ਆਖਿਆ। ਓਏ ਫੇਰ ਆਜੂੰ। ਸਤਪਾਲ ਬੋਲਿਆ। ਚੱਲ ਕੋਈ ਨਾ, ਆਉਂਦਾ ਜਾਂਦਾ ਰਿਹਾ ਕਰ। ਸੁੱਖੇ ਨੇ ਮੰਜੇ ਤੋਂ ਉੱਠਦਿਆਂ ਕਿਹਾ। ਠੀਕ ਐ ਪੁੱਤਰਾ। ਸੁੱਖਾ ਆਪਣੇ ਘਰ ਨੂੰ ਤੁਰ ਪਿਆ ਤੇ ਸਤਪਾਲ ਆਪਣੇ ਕੱਪੜੇ ਬਦਲਣ ਅੰਦਰ ਚਲਾ ਗਿਆ। ਫਿਰ ਤੋਂ ਆਪਣੀਆਂ ਮਿੱਥੀਆਂ ਹੱਡਾਂ ਹੱਦਾਂ ਟੱਪਦਾ ਜਾ ਰਿਹਾ ਸੀ। ਹਾਂ, ਨਾ ਚਾਹੁੰਦੇ ਵੀ ਦਿਲ ਦੇ ਆਖੇ ਲੱਗਦਾ ਜਾ ਰਿਹਾ ਹਾਂ। ਪਹਿਲਾਂ ਵੀ ਜਿਸ ਰਾਹ ਤੋਂ ਸੱਟਾਂ ਖਾ ਕੇ ਮੁੜਿਆ ਸੀ, ਲੱਗਦਾ ਫਿਰ ਤੋਂ ਉਸੇ ਰਾਹ ਵੱਲ ਵੱਧਦਾ ਜਾ ਰਿਹਾ ਹਾਂ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ। ਰੱਬ ਰਾਖਾ।